ਸਰਕਾਰੀ ਨੌਕਰੀ ਜਿਸ 'ਚ Salary ਮਿਲੇਗੀ 77,000 ਰੁਪਏ। ਜੇ ਮੈਥਸ ਨਹੀਂ ਪਸੰਦ ਤਾਂ ਤੁਹਾਡੇ ਲਈ ਹੈ ਇਹ ਖਾਸ ਮੌਕਾ। 30 ਤੋਂ ਉੱਪਰ ਦੀ ਉਮਰ ਵਾਲੇ ਵੀ ਕਰ ਸਕਦੇ ਨੇ ਇਹ ਨੌਕਰੀ। ਹੋਵੇਗਾ ਇੱਕੋ Exam, ਫਿਰ ਸਿੱਧਾ ਭਰਤੀ, ਨਾ ਕੋਈ ਇੰਟਰਵਿਊ ਤੇ ਨਾ ਹੀ ਕੋਈ ਹੋਰ ਪੇਪਰ ਦੇਣ ਦਾ ਚੱਕਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਇੱਕ ਖਬਰ ਤੁਹਾਡੇ ਲਈ ਲੈ ਕੇ ਆਏ ਹਾਂ ਕਿ 30 ਸਾਲ ਤੋਂ ਉੱਪਰ ਦੀ ਉਮਰ ਵਾਲੇ ਜਿਹੜੇ ਲੋਕ ਨੇ, ਉਹ ਇਹ ਸਰਕਾਰੀ ਨੌਕਰੀ ਕਰ ਸਕਦੇ ਨੇ। ਜੇਕਰ ਤੁਹਾਨੂੰ ਮੈਥਸ ਨਹੀਂ ਪਸੰਦ ਤਾਂ ਤੁਹਾਡੇ ਲਈ ਇਹ ਹੋਰ ਵੀ ਵਧੀਆ ਨੌਕਰੀ ਜਿਹੜੀ ਹੈ ਸਾਬਤ ਹੋਵੇਗੀ। ਤੇ ਇਸ ਦੇ ਨਾਲ ਹੀ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੇ ਕਿ ਇਸ ਦੀ ਤਨਖਾਹ ਜਿਹੜੀ ਹੈ 77,000 ਤੱਕ ਦੀ ਹੋ ਸਕਦੀ ਹੈ। ਤਾਂ ਪੂਰੀ ਖਬਰ ਦੇ ਨਾਲ ਤੁਹਾਨੂੰ ਵਾਕਿਫ ਕਰਵਾ ਦਿੰਦੇ ਹਾਂ। ਇੱਕ ਗਵਰਨਮੈਂਟ ਜੌਬ ਜਿਸ ਦੇ ਵਿੱਚ Salary 77,000 ਯਾਨੀ 77,000 ਹੈ। ਇਹ ਗਵਰਨਮੈਂਟ ਜੌਬ ਓਪਰਚੁਨਿਟੀ ਫਰੈਸ਼ਰਸ ਲਈ ਹੈ ਅਤੇ ਅਗਰ ਤੁਹਾਨੂੰ ਮੈਥਸ ਪਸੰਦ ਨਹੀਂ ਹੈ ਤੇ ਇਹ ਜੌਬ ਖਾਸ ਤੁਹਾਡੇ ਲਈ ਹੈ। ਤੁਹਾਡੀ Salary ਰਹਿਣ ਵਾਲੀ ਹੈ 28,000 ਤੋਂ 77,000 ਦੇ ਵਿਚਕਾਰ। ਤੇ ਬੈਸਟ ਪਾਰਟ, ਇਹ Exam ਯਾਨੀ ਕਿ ਪ੍ਰੀਖਿਆ ਤੋਂ ਬਾਅਦ ਸਿੱਧਾ ਹਾਇਰ ਕਰਨਗੇ, ਨਾ ਕੋਈ ਇੰਟਰਵਿਊ, ਨਾ ਕੋਈ ਹੋਰ ਪੇਪਰਾਂ ਦਾ ਚੱਕਰ, ਡਾਇਰੈਕਟ ਹਾਇਰਿੰਗ ਹੋਏਗੀ। ਏਜ ਵੀ 45 ਯਾਨੀ 45 ਸਾਲ ਤੱਕ ਦੀ ਹੈ, ਤਾਂ ਆਰਾਮ ਨਾਲ ਅਪਲਾਈ ਕਰ ਸਕਦੇ ਹੋ ਤੁਸੀਂ। ਉਹ ਲੋਕ ਵੀ ਜੋ 30 ਪਲੱਸ ਯਾਨੀ 30 ਤੋਂ ਵੱਧ ਉਮਰ ਦੇ ਨੇ ਤੇ ਉਹਨਾਂ ਨੂੰ ਜ਼ਰੂਰ ਇਹ ਵੀਡੀਓ ਸ਼ੇਅਰ ਕਰਨਾ। ਇਸ ਦੀ ਪੂਰੀ ਡਿਟੇਲ ਬਾਰੇ ਹੁਣ ਗੱਲ ਕਰ ਲੈਂਦੇ ਹਾਂ, ਪੂਰਾ ਤਰੀਕਾ, ਸਾਰੀ ਰਿਕੁਆਇਰਮੈਂਟ ਤੇ ਸਾਰਾ ਕੁਝ। ਅਜਿਹੀਆਂ ਓਪਰਚੁਨਿਟੀਜ਼ ਮਿਸ ਨਹੀਂ ਕਰਨੀਆਂ ਤਾਂ ਜ਼ਰੂਰ Daily Post Punjabi ਨੂੰ Facebook, Instagram ਤੇ YouTube ਦੇ ਉੱਤੇ ਜ਼ਰੂਰ ਫੋਲੋ ਕਰ ਸਕਦੇ ਹੋ ਤੁਸੀਂ। ਹੁਣ ਗੱਲ ਕਰ ਲੈਂਦੇ ਹਾਂ ਸਾਰੇ ਪ੍ਰੀਖਿਆ ਦੇ ਵੇਰਵੇ ਬਾਰੇ, ਯੋਗਤਾ, ਅਪਲਾਈ ਕਰਨ ਦੀ ਕਿਸਮ, ਕਿਸ ਤਰੀਕੇ ਦੇ ਨਾਲ ਅਪਲਾਈ ਕਰਨਾ ਹੈ, ਅਰਜ਼ੀ ਦੀ ਫੀਸ, ਸਾਰਾ ਕੁਝ। ਤਾਂ Clerk cum cashier junior branch manager, ਇਸ ਦੇ ਵਿੱਚ ਆਂਦਾ ਹੈ ਕਿ ਇਹ ਮੌਕਾ ਉੱਤਰਾਖੰਡ ਤੋਂ ਹੈ, ਪਰ ਕੋਈ ਵੀ ਅਪਲਾਈ ਕਰ ਸਕਦਾ ਹੈ। ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਯੋਗਤਾ ਇਸ ਦੀ ਯਾਨੀ ਕਿ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਬੰਦੇ ਦੀ, ਗ੍ਰੈਜੂਏਟ ਹੋਣਾ ਚਾਹੀਦਾ ਹੈ। ਤਾਂ ਅਪਲਾਈ ਟਾਈਪ ਆਨਲਾਈਨ, ਆਨਲਾਈਨ ਇਸ ਨੂੰ ਅਪਲਾਈ ਕਰ ਸਕਦੇ ਹੋ। ਐਪਲੀਕੇਸ਼ਨ ਫੀਸ ਜਨਰਲ ਲੋਕਾਂ ਦੇ ਲਈ 1000 ਰੁਪਏ, SC ST ਦੇ ਲਈ 750। ਤੇ ਐਗਜ਼ਾਮੀਨੇਸ਼ਨ ਡਿਟੇਲਸ ਬਾਰੇ ਗੱਲ ਕਰ ਲੈਂਦੇ ਹਾਂ। ਟੋਟਲ ਕੁਐਸਚਨ, ਕਿੰਨੇ ਸਵਾਲ ਆਣਗੇ? ਕੁੱਲ 200 ਸਵਾਲ ਆਣਗੇ। ਟੋਟਲ ਮਾਰਕਸ ਵੀ 200 ਯਾਨੀ ਕੁੱਲ ਅੰਕ 200। ਟਾਈਮ ਡਿਊਰੇਸ਼ਨ ਹੋਏਗੀ 2 ਘੰਟਿਆਂ ਦਾ ਪੇਪਰ ਹੋਏਗਾ ਇਹ, ਸਮਾਂ ਮਿਆਦ 2 ਘੰਟੇ। ਵਿਸ਼ਾ, ਹੁਣ ਸਬਜੈਕਟਸ ਦੀ ਗੱਲ ਕਰ ਲੈਂਦੇ ਹਾਂ। ਪਹਿਲਾਂ ਅੰਗਰੇਜ਼ੀ ਦੇ ਵਿੱਚ ਤੁਹਾਨੂੰ ਸਮਝਾਵਾਂਗੇ, ਫਿਰ ਪੰਜਾਬੀ ਦੇ ਵਿੱਚ ਵੀ ਗੱਲ ਕਰਾਂਗੇ। ਸਬਜੈਕਟਸ ਦੇ ਬਾਰੇ ਗੱਲ ਕਰ ਲੈਂਦੇ ਹਾਂ: Reasoning, numerical ability, general financial awareness, Hindi language, English language, computer knowledge. ਹੁਣ ਆਉਂਦੇ ਹਾਂ ਪੰਜਾਬੀ ਭਾਸ਼ਾ ਵਿੱਚ ਤੁਹਾਨੂੰ ਸਮਝਾਉਂਦੇ ਹਾਂ। ਵਿਸ਼ਾ ਜੋ ਹੋਏਗਾ ਉਹ ਤਰਕ, ਸੰਖਿਆਤਮਕ ਯੋਗਤਾ, ਆਮ ਵਿੱਤੀ ਜਾਗਰੂਕਤਾ, ਹਿੰਦੀ ਭਾਸ਼ਾ, ਅੰਗਰੇਜ਼ੀ ਭਾਸ਼ਾ, ਕੰਪਿਊਟਰ ਗਿਆਨ। ਤਾਂ ਇਹ ਜਿਹੜੀ ਜੌਬ ਹੈਗੀ ਹੈ ਗਵਰਨਮੈਂਟ ਜੌਬ, ਜਿਹੜੇ ਚਾਹਵਾਨ ਹੈਗੇ ਨੇ, ਜਿਹੜੇ ਸੁਪਨੇ ਦੇਖਦੇ ਨੇ ਗਵਰਨਮੈਂਟ ਜੌਬ ਦੇਖਣ ਦੇ, ਉਹ ਜ਼ਰੂਰ ਇਸ ਖਬਰ ਨੂੰ ਧਿਆਨ ਨਾਲ ਸੁਣੋ ਤੇ ਸੇਵ ਕਰਕੇ ਰੱਖੋ, ਜ਼ਰੂਰ ਤੁਸੀਂ ਅਪਲਾਈ ਕਰ ਸਕਦੇ ਹੋ। ਅਜਿਹੀਆਂ ਓਪਰਚੁਨਿਟੀਜ਼ ਕਦੇ ਵੀ ਮਿਸ ਨਹੀਂ ਕਰਦੀਆਂ ਤੇ ਜ਼ਰੂਰ Daily Post Punjabi ਦੇ ਉੱਪਰ ਇਸ ਅਜਿਹੀਆਂ ਜਿਹੜੀਆਂ ਲਗਾਤਾਰ ਓਪਰਚੁਨਿਟੀਜ਼ ਦੇਖਣ ਨੂੰ ਮਿਲਣਗੀਆਂ। ਤਾਂ ਜ਼ਰੂਰ ਇਸ ਗਵਰਨਮੈਂਟ ਜੌਬ ਦੇ ਵਿੱਚ ਜਿਹੜੀ Salary ਹੈ, ਉਹ 77000 ਤੱਕ ਹੋ ਸਕਦੀ ਹੈ ਤੁਹਾਡੀ, ਤੇ ਗਵਰਨਮੈਂਟ ਜੌਬ ਜਿਸ ਦੇ ਵਿੱਚ ਜੇ ਤੁਹਾਨੂੰ ਮੈਥ ਨਹੀਂ ਪਸੰਦ ਤਾਂ ਵੀ ਜਿਹੜਾ ਤੁਸੀਂ ਇਸ ਦਾ ਲਾਭ ਉਠਾ ਸਕਦੇ ਹੋ। ਜ਼ਰੂਰ ਇਸ ਖਬਰ ਨੂੰ ਲੋਕਾਂ ਦੇ ਨਾਲ ਸ਼ੇਅਰ ਕਰਨਾ ਜਿਹੜੇ ਵੀ ਗਵਰਨਮੈਂਟ ਜੌਬ ਕਰਨ ਦੇ ਚਾਹਵਾਨ ਨੇ।